ਮੈਂ ਤੇ RAJVIR JWANDA, Kanwar Grewal 5-6 ਸਾਲ ਪੰਜਾਬੀ ਯੂਨੀਵਰਸਿਟੀ ਇਕੱਠੇ ਰਹੇ। ਉਹ ਸਾਤੋਂ ਛੋਟਾ ਸੀਗਾ, ਮੈਂ MA ਇੱਥੇ ਪਹਿਲਾਂ ਪੋਲੀਟੀਕਲ ਸਾਇੰਸ ਦੀ ਨੰਗਲ ਕੀਤੀ, ਉਹ ਸਾਤੋਂ ਸਾਲ ਬਾਅਦ ਉੱਥੋਂ ਆਇਆ। ਤੇ ਜਦੋਂ ਛੋਟੇ ਛੋਟੇ ਬਾਪੂ ਜੀ ਪ੍ਰੋਗਰਾਮਾਂ ਤੋਂ ਸ਼ੁਰੂ ਕੀਤਾ, ਉੱਥੇ ਜਦੋਂ ਸ਼ਨੀ ਐਤਵਾਰ ਵਿਹਲੇ ਹੋਣਾ ਵੀ ਚਲੋ ਯਾਰ ਕਿਸੇ ਦੇ ਆ ਕੀ ਕਹਿੰਦੇ ਉਹਨੂੰ, ਵਿਆਹ ਤੋਂ ਇੱਕ ਦਿਨ ਪਹਿਲਾਂ ਕੱਢਦੇ ਜਾਗੋ, ਤੇ ਜਾਗੋ ਬੰਦਾ ਕਹਿੰਦਾ ਤੁਹਾਨੂੰ ਉੱਥੇ ਬੋਲੀਆਂ ਪਾ ਦੇ, ਰੁਪਈਆ ਤੁਹਾਨੂੰ 15-15 1600। ਲਵਲੀ ਬਾਈ ਉਹਨੇ ਗਰੁੱਪ ਬਣਾਇਆ ਤੇ ਸਾਨੂੰ ਜਦੋਂ 3-3 4-400 ਰੁਪਇਆ ਮਿਲਣਾ, ਜਵੰਦੇ ਨੇ ਕਹਿਣਾ ਓਏ ਤੁਸੀਂ ਮੈਨੂੰ ਵੱਧ ਦੇ ਦਿਓ, ਮੈਂ ਦੋ ਪੱਗਾਂ ਹੋਰ ਲੈ ਲੈਂਦਾ। ਮਜ਼ਾਕ ਹੀ ਆ, ਘੁੰਮਣ ਦਾ ਉਹਨੂੰ ਪਹਿਲਾਂ ਤੋਂ ਹੀ ਸ਼ੌਂਕ ਸੀਗਾ। ਮਾਲਕ ਨੇ ਸਭ ਸੈੱਟ ਕਰ ਦਿੱਤਾ। ਮੋਹਾਲੀ ਕੋਠੀ ਮਾਲਕ ਨੇ ਬਖਸ਼ ਦਿੱਤੀ, ਗੱਡੀ 1.5 ਕਰੋੜ ਦੀ ਬਖਸ਼ ਦਿੱਤੀ, ਬਾਈਕ ਲਿਆ ਥੋੜ੍ਹੇ ਦਿਨ ਪਹਿਲਾਂ 25-30 ਲੱਖ ਦਾ। ਪਰ ਉਹ ਬਾਈਕ ਚਲਾਉਣਾ ਉਹ ਮਾਲਕ ਨੇ ਉਹਦੇ ਭਾਗਾਂ 'ਚ ਨਹੀਂ ਲਿਖਿਆ। ਇਹ ਆਪਾਂ ਕਹਿੰਦੇ ਕਈ ਵਾਰ ਇੱਦਾਂ ਹੋ ਜਾਂਦਾ ਜੀ, ਇੱਦਾਂ ਹੋ ਜਾਂਦਾ, ਮੋਟਰਸਾਈਕਲ ਨਾ ਚਲਾਉਂਦਾ, ਇਹ ਸਭ ਮੁਕਰਰ ਹੈ। ਪਰ ਉਹਦੀ ਕਮਾਈ ਇਹ ਹੈ ਕਿ ਭਾਰਤ ਤੋਂ ਮੈਨੂੰ ਲੱਗਦਾ ਵਰਲਡ ਚੋਂ ਕੋਨੇ ਕੋਨੇ ਚੋਂ ਜਿੱਥੇ ਪੰਜਾਬੀ, ਉਹਦੇ ਇੱਕ ਗੀਤ ਨੇ ਉਹਨੂੰ ਬਹੁਤ ਪ੍ਰਸਿੱਧੀ ਦਵਾਈ ਕਿ ਬਾਵਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ।